ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਲੈ ਕੇ ਆਂਦੇ ਜੀ ਤੇ ਦੋਨੇ ਤੋਕੜ ਗੱਬਣ, ਚੈੱਕ ਪਾਸ ਆ। ਮੇਰੀ ਸਪੈਸ਼ਲ ਬੇਨਤੀ ਰਹੂਗੀ ਕਿ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ ਜੀ। ਬਾਕੀ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ। ਫੁੱਲ ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦਿੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਲਵਪ੍ਰੀਤ ਸਿੰਘ ਜੀ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
ਸਤਾਨਵੇਂ ਅੱਠ ਸਤਾਰਾਂ ਪਚਾਨਵੇਂ ਦੋ ਪਚਵੰਜਾ।
ਠੀਕ ਹੈ ਵੀਰੇ, ਦੋ ਨਗ ਆ ਜੀ ਅੱਜ?
ਦੋ ਨਗ ਆ ਜੀ।
ਇਧਰੋਂ ਡੱਬੀ ਵੈੜ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਪਹਿਲਾ ਸੂਈ, ਦੂਜੇ ਵਾਸਤੇ ਗੱਭਣ, ਢਾਈਆਂ ਮਹੀਨੇ ਦੀ ਚੈੱਕ ਪਾਸ।
ਚੈੱਕ ਪਾਸ ਆ, ਕੋਈ ਵੀ ਵੀਰ ਆਪਦਾ ਡਾਕਟਰ ਸਾਹਿਬਾਨ ਲਿਆ ਸਕਦਾ।
ਹਾਂਜੀ, ਹਾਂ ਹਾਂ, ਚੈੱਕ ਕਰਾ ਕੇ ਲੈ ਕੇ ਜਾਵੇ।
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਦਸ ਕਿਲੋ ਦਾ ਨੌਂ ਕਿਲੋ ਮੰਨ ਕੇ ਲੈ ਕੇ ਜਾਵੇ।
ਜੋਖ ਦਾਂਗੇ ਆਪਾਂ?
ਜੋਕ ਦਾਂਗੇ ਕੰਡੇ ਵਾਲਾ।
ਕੋਈ ਵੀ ਵੀਰ ਮੰਨ ਲਓ ਪੰਜਾਹ ਸੌ ਕਿਲੋਮੀਟਰ ਤੋਂ ਚੱਲ ਕੇ ਆ ਜੇ, ਇਹ ਨਾ ਹੋਵੇ ਬਈ ਦਸ ਕਿਹਾ ਤੇ ਪੰਜ ਹੀ ਨਿਕਲੇ।
ਬਾਈ ਖਰਚਾ ਦੇਵਾਂਗੇ ਆਪਾਂ, ਭਲਾ ਗੱਡੀ ਤੇ ਆ ਜੇ, ਭਲਾ ਮੋਟਰਸਾਈਕਲ ਤੇ ਆ ਜੇ।
ਖਰਚਾ ਦੇਵਾਂਗੇ। ਠੀਕ ਆ। ਬਾਕੀ ਜਿੰਨੀਆਂ ਕੁ ਆਪਾਂ ਬਈ ਵੀਡੀਓ ਇਸ ਘਰੋਂ ਬਣਾਈਆਂ, ਸਾਫ ਸੁਥਰਾ ਕੰਮ ਆ। ਕਿਲੋ ਤਾਂ ਘੱਟ ਦੱਸੀਦਾ, ਕਈ ਵਾਰ ਮਾੜਾ ਮੋਟਾ ਪੱਠੇ ਦੱਥੇ ਦਾ ਹੋ ਜਾਂਦਾ।
ਫਰਕ ਵੀ ਪਾ ਜਾਂਦਾ ਬਾਈ, ਕਿਉਂਕਿ ਆਇਆ ਬਸ ਬਾਈ ਹੱਥ ਨਾਲ ਲਾਵੇ, ਹਜੇ ਤੱਕ ਤਾਂ ਇੰਨੀ ਗਾਰੰਟੀ ਆ, ਪਰ ਤਸੱਲੀ ਵਾਲਾ ਵੀ ਕਰਕੇ ਲੈ ਕੇ ਜਾਵੇ।
ਚਵਾਈ ਦੀ ਮੋਟੀ ਆ ਪੂਰੀ। ਠੀਕ ਆ। ਤਸੱਲੀ ਪੈਸੇ ਲਾਉਣੇ ਆ ਬਈ, ਆਪਣੇ ਘਰੇ ਚੋ ਕੇ ਲੈ ਜੇ।
ਹਾਂ, ਪੈਸੇ ਨਾਲ ਥਾਣ ਤੁਹਾਨੂੰ ਵਿਖਾ ਦੇ ਬੈਠ ਦਾ, ਆਪੇ ਪਤਾ ਲੱਗ ਜੂ ਅਗਲੇ ਨੂੰ।
ਠੀਕ ਆ। ਥਣ ਬਹੁਤ ਜ਼ਿਆਦਾ ਟੌਪ ਦਾ ਲੱਗਿਆ ਵਾ, ਸੋਹਣਾ ਮੋਟਾ ਥਣ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਚੈੱਕ ਕਰ ਸਕਦੇ ਹੋ। ਹਵਾਨੇ ਤੇ ਬਰੀਕ ਬਰੀਕ ਵੇਂਜ ਵੀ ਬਹੁਤ ਆ। ਤੋਰ ਦੀ ਵੀਰੇ, ਨਾਲ ਦੀ ਨਾਲ ਤੋਰ ਦਿਓ ਵੀਰੇ।
ਤੋਰੇ
ਕੱਦ ਕਾਠ ਵੱਡਾ ਆ ਜਾਂਦਾ ਵੀਰੇ, ਹਾਈਟ ਤੁਸੀਂ ਚੈੱਕ ਕਰ ਸਕਦੇ ਹੋ, ਹੋਊਗੀ ਵੀਰੇ ਪੰਜ ਪਲੱਸ ਹੈ ਨਾ ਹਾਈਟ ਦਾ?
ਸਾਢੇ ਪੰਜ ਹੋ ਗਈ ਬਾਈ।
ਠੀਕ ਹੈ ਜੀ, ਪੰਜ ਤੋਂ ਸਾਢੇ ਪੰਜ ਦੇ ਵਿੱਚ ਵਿੱਚ ਆ ਬਾਈ ਦਸ ਦਾ ਹਾਈਟ, ਵੱਡਾ ਹੀ ਆ ਜੀ ਕੱਦ ਕਾਠ, ਕੋਈ ਛੋਟਾ ਨਹੀਂ ਮੰਨ ਸਕਦਾ। ਦੁੱਧ ਦਸ ਕਿਲੋ ਆ, ਨੌ ਮੰਨ ਕੇ ਆਜੋ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਤੇ ਢਾਈ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ, ਉਹ ਤੁਸੀਂ ਆਪਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ। ਤੇ ਡਿਮਾਂਡ ਵੀਰੇ ਜੈਸ ਨੋ ਵਾਲੀ ਜਿਹੜੇ ਲੈਣੀ ਆ ਉਹੀ ਦੱਸੋ।
ਪਚਵੰਜਾ ਚ ਮਾਨਤਾਨ ਕਰ ਦੇ, ਮਾਨਤਾਨ ਕਰ
ਹੋ ਜੂ ਮਾਨਤਾਨ ਜੀ? ਪਚਵੰਜਾ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ। ਤੇ ਜੇ ਇਹੋ ਜੀ ਐਡੀ ਵੱਡੀ ਬੱਚੀ ਲੈਣੀ ਹੋਵੇ ਨਾ ਖਾਲੀ,
ਹੈ ਬਾਈ ਇਹ ਫਾਰਮ ਵਾਲੀ, ਪਰ ਆਪਾਂ ਕਿਹਾ ਨਹੀਂਗਾ ਕਿਉਂਕਿ ਅਗਲਾ ਯਕੀਨ ਨਹੀਂ ਕਰਦਾ ਕੋਈ, ਆਪਾਂ ਘਰ ਵਾਲੀ ਘਰ ਵਾਲੀ।
ਠੀਕ ਹੈ, ਬਰੀਡ ਬਹੁਤ ਆ ਵੈੜ ਦੀ, ਬਰੀਡ ਬਹੁਤ ਜ਼ਿਆਦਾ। ਜੇ ਏਡੀ ਵੱਛੀ ਲੈਣੀ ਹੋਵੇ ਤੇ ਤੀਹ ਪੈਂਤੀ ਹਜ਼ਾਰ ਦੀ ਤਾਂ ਵੱਛੀ ਆਊ ਤੇ ਤੁਹਾਨੂੰ ਚੈੱਕ ਪਾਸ ਵੈੜ ਮਿਲਣੀ ਆ। ਤੇ ਹਵਾਨਾ ਵੀ ਇੰਜ ਨਾਲ ਭਰਿਆ ਪਿਆ, ਮਿਲਕ ਵੈਨ ਪੂਰੀ ਸਟਰੋਂਗ ਹੁੰਦੀ ਆ। ਜਿਹੜਾ ਦੋ ਨੰਬਰ ਨਗ ਆ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਅੱਠ ਮਹੀਨੇ ਦੀ ਗੱਭਣ ਆ, ਦੂਜੇ ਸੂਏ ਵਾਸਤੇ ਸੂਣਾ ਵੀਰੇ।
ਹੁਣ ਦੂਜੇ ਸੂਏ ਸੂਗੀ ਜੀ, ਅੱਠਾਂ ਮਹੀਨਿਆਂ ਦੀ ਚੈੱਕ ਪਾਸ ਆ, ਦੁੱਧੋਂ ਡਰਾਈ ਹੈ ਜੀ।
ਹਾਂਜੀ, ਅੱਠਾਂ ਮਹੀਨੇ ਦੀ ਗੱਭਣਾ। ਹਾਂਜੀ, ਦੁੱਧੋਂ ਡਰਾਈ ਹੈ ਜੀ।
ਦੋ ਥਣ ਪਾਸ ਕਰਾ ਦੂ?
ਥਣ ਪਾਸ ਕਰਾ ਦੂਗੀ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਹਾਈਟ ਇੱਕ ਨੰਬਰ ਨਾਲੋਂ ਥੋੜੀ ਜਿਹੀ ਨੀਵੀਂ ਆ ਜੀ, ਬਾਕੀ ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਵੀ ਆ ਵੈੜ, ਇਹ ਵੀ ਚੰਗੀ ਆ ਜੀ। ਅੱਠਾਂ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ, ਉਹ ਤੁਸੀਂ ਆਪਦਾ ਵੀਰੇ ਡਾਕਟਰ ਸਾਹਿਬਾਨ ਲਿਆ ਕੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ। ਸੋਹਣਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਜੇ ਸੰਭੀ ਪਾਲੀ ਹੁੰਦੀ ਤੁਹਾਨੂੰ ਵੀ ਪਤਾ ਵੀਰੇ ਕਿੰਨੇ ਰੁਪਈਆਂ ਦੀ ਗਾਂ ਸੀਗੀ।
ਤੇ ਆ ਇੱਕ ਪਾਸੋਂ ਬੈਠਾ ਵਾ ਵੀਰੇ ਤਾਂ ਥੋੜਾ ਜਿਹਾ ਹੱਡ।
ਇੱਕ ਛਾਪ ਬਾਈ ਸੱਚ ਬੈਠੀ ਹੈ, ਤੁਹਾਨੂੰ ਦੱਸਣਾ ਭੁੱਲ ਹਾਂ, ਬੇਮਲੂਮੀ ਛਾਪ ਬੈਠੀ ਵੀ ਆ।
ਹਾਂ, ਛਾਪ ਬੈਠੀ ਵੀ ਆ, ਬੇਮਲੂਮੀ ਆ, ਇੰਨਾ ਨਹੀਂ ਪਤਾ ਲੱਗਦਾ। ਹੁਣ ਚੈੱਕ ਕਰੋ ਜੀ, ਬੈਠੀ ਆ ਥੋੜੀ ਜੀ ਤੇ ਪਰ ਤੋਰੇ ਦੀ ਓਕੇ ਆ ਜੀ।
ਹਾਂ,
ਤੇ ਇਹਦੀ ਡਿਮਾਂਡ ਵੀਰੇ?
ਇਹ ਤੀਹ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਜੋੜਾ ਲੈ ਜੇ ਸੱਜਣ ਕੋਈ ਜੀ।
ਹਾਂ, ਵੱਧ ਮਾਨਤਾਨ ਕਰ ਦਾਂਗੇ।
ਠੀਕ ਆ, ਤੀਹ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਤੇ ਜੇ ਕੋਈ ਜੋੜਾ ਲੈ ਜਾਊਗਾ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।